ਪੰਜਾਬ ਤੋਂ ਇੱਕ ਹੋਰ ਜਾਸੂਸ ਨੂੰ ਗ੍ਰਿਫਤਾਰ ਕੀਤਾ ਗਿਆ। ਜੀ ਹਾਂ, ਫੜਿਆ ਗਿਆ ਜਾਸੂਸ ਭਾਰਤੀ ਫੌਜ ਦਾ ਸਾਬਕਾ ਫੌਜੀ ਦੱਸਿਆ ਜਾ ਰਿਹਾ ਹੈ, ਜਿਸ ਨੂੰ ਜਾਸੂਸੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਹੈ। ਜਾਸੂਸ ਦੀ ਪਛਾਣ ਗੁਰਪ੍ਰੀਤ ਸਿੰਘ ਵਜੋਂ ਹੋਈ ਹੈ। ਪੰਜਾਬ ਪੁਲਿਸ ਦੇ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਨੇ ਉਸ ਨੂੰ ਗ੍ਰਿਫਤਾਰ ਕੀਤਾ ਹੈ। ਸੋ ਇੱਥੇ ਜਾਸੂਸ ਜਿਹੜਾ ਫੜਿਆ ਗਿਆ, ਉਹ ਭਾਰਤੀ ਫੌਜ ਦਾ ਸਾਬਕਾ ਫੌਜੀ ਦੱਸਿਆ ਜਾ ਰਿਹਾ, ਜਿਸ ਦੀ ਤਸਵੀਰ ਤੁਸੀਂ ਵੇਖ ਰਹੇ ਹੋ। ਦੱਸ ਦੇ ਕਿ ਜਾਸੂਸ ਦੀ ਪਛਾਣ ਗੁਰਪ੍ਰੀਤ ਸਿੰਘ ਵਜੋਂ ਹੋਈ ਹੈ। ਜੰਮੂ ਕਸ਼ਮੀਰ ਤੇ ਸਿੱਕਿਮ ਸਮੇਤ ਕਈ ਸੂਬਿਆਂ ਦੇ ਵਿੱਚ ਉਹ ਤਾਇਨਾਤ ਸੀ। ਗੁਰਪ੍ਰੀਤ ਤੇ ਪਾਕਿਸਤਾਨੀ ਖੁਫੀਆ ਏਜੰਸੀ ਆਈਐਸਆਈ ਨੂੰ ਜਾਣਕਾਰੀ ਸਾਂਝੀ ਕਰਨ ਦੇ ਇਲਜ਼ਾਮ ਨੇ। ਗੁਰਪ੍ਰੀਤ ਨਸ਼ੇ ਦੇ ਮਾਮਲੇ ਵਿੱਚ ਫਿਰੋਜ਼ਪੁਰ ਜੇਲ੍ਹ ਵਿੱਚ ਬੰਦ ਹੈ ਤੇ ਜੇਲ੍ਹ ਤੋਂ ਹੀ ਗੁਰਪ੍ਰੀਤ ਸਿੰਘ ਦਾ ਪਾਕਿਸਤਾਨ ਨਾਲ ਜੁੜੇ ਲੋਕਾਂ ਨਾਲ ਸੰਪਰਕ ਹੋਇਆ ਸੀ ਔਰ ਉਸ ਤੋਂ ਬਾਅਦ ਹੁਣ ਉਸ ਨੂੰ ਜਿਹੜਾ ਹੈ ਜਾਸੂਸੀ ਦੇ ਇਲਜ਼ਾਮਾਂ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਅੱਗੇ ਉਸ ਤੋਂ ਪੁੱਛ ਪੜਤਾਲ ਤੇ ਹੋਰ ਛਾਨਬੀਨ ਕੀਤੀ ਜਾ ਰਹੀ ਹੈ। ਸੋ ਜਾਸੂਸੀ ਦੇ ਇਲਜ਼ਾਮਾਂ ਦੇ ਵਿੱਚ ਇੱਥੇ ਇਸ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੀ ਤਸਵੀਰ ਦੇਖ ਰਹੇ ਹੋ। ਗੁਰਪ੍ਰੀਤ ਸਿੰਘ ਜਿਸ ਦਾ ਨਾਂ ਦੱਸਿਆ ਜਾ ਰਿਹਾ ਹੈ, ਸਾਬਕਾ ਫੌਜੀ ਰਿਹਾ ਹੈ। ਜੇਲ੍ਹ ਤੋਂ ਹੀ ਗੁਰਪ੍ਰੀਤ ਸਿੰਘ ਦਾ ਪਾਕਿਸਤਾਨ ਦੇ ਨਾਲ ਜੁੜੇ ਲੋਕਾਂ ਨਾਲ ਸੰਪਰਕ ਹੋਇਆ ਔਰ ਉਸ ਤੋਂ ਬਾਅਦ ਉਸਨੇ ਇੱਥੇ ਪਾਕਿਸਤਾਨ ਲਈ ਜਾਸੂਸੀ ਕੀਤੀ। ਸੋ ਪੰਜਾਬ ਤੋਂ ਇੱਕ ਹੋਰ ਜਾਸੂਸ ਦੀ ਗ੍ਰਿਫਤਾਰੀ ਦੀ ਜੋ ਖਬਰ ਸਾਹਮਣੇ ਆਈ ਹੈ, ਜਿਸ ਦੀ ਤਸਵੀਰ ਵੀ ਸਾਂਝੀ ਕੀਤੀ ਗਈ ਹੈ। ਫੜਿਆ ਗਿਆ ਜਾਸੂਸ ਭਾਰਤੀ ਫੌਜ ਦਾ ਸਾਬਕਾ ਫੌਜੀ ਦੱਸਿਆ ਜਾ ਰਿਹਾ ਹੈ। ਸੋ ਕਿਸ ਕਿਸ ਦੇ ਨਾਲ ਉਸਦੇ ਕੀ ਕੁਝ ਕਨੈਕਸ਼ਨ ਸਨ, ਹੋਰ ਉਸਦੇ ਕੌਣ ਸਾਥੀ ਸਨ, ਇਹ ਤਮਾਮ ਜਿਹੜੇ ਸਵਾਲਾਂ ਦੇ ਜਵਾਬ ਹੁਣ ਲੱਭੇ ਜਾਣਗੇ। ਇਸ ਦੀ ਪਛਾਣ ਗੁਰਪ੍ਰੀਤ ਸਿੰਘ ਵਜੋਂ ਹੋਈ ਹੈ। ਪੰਜਾਬ ਪੁਲਿਸ ਦੇ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਨੇ ਇਸ ਨੂੰ ਗ੍ਰਿਫਤਾਰ ਕੀਤਾ ਤੇ ਹੁਣ ਅੱਗੇ ਹੋਰ ਕਾਰਵਾਈ ਉਸ ਦੇ ਖਿਲਾਫ ਕੀਤੀ ਜਾ ਰਹੀ ਹੈ। ਦੱਸਦੇ ਕਿ ਜਾਸੂਸ ਗੁਰਪ੍ਰੀਤ ਫੌਜ ਵਿੱਚ ਜੰਮੂ ਕਸ਼ਮੀਰ ਤੇ ਸਿੱਕਿਮ ਸਮੇਤ ਕਈ ਸੂਬਿਆਂ ਦੇ ਵਿੱਚ ਤਾਇਨਾਤ ਸੀ, ਲੇਕਿਨ ਇੱਥੇ ਨਸ਼ਿਆਂ ਦੇ ਮਾਮਲੇ ਨੂੰ ਲੈ ਕੇ ਉਹ ਜੇਲ੍ਹ ਵਿੱਚ ਬੰਦ ਸੀ ਔਰ ਇੱਥੇ ਪਾਕਿਸਤਾਨੀ ਖੁਫੀਆ ਏਜੰਸੀ ਆਈਐਸਆਈ ਨੂੰ ਜਾਣਕਾਰੀ ਸਾਂਝੀ ਕਰਨ ਦੇ ਉਸ ਤੇ ਇਲਜ਼ਾਮ ਨੇ। ਸੋ ਗੁਰਪ੍ਰੀਤ ਨਸ਼ੇ ਦੇ ਮਾਮਲੇ ਵਿੱਚ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਬੰਦ ਸੀ ਔਰ ਇੱਥੋਂ ਹੀ ਉਸ ਦੇ ਕਨੈਕਸ਼ਨ ਜਿਹੜੇ ਅੱਗੇ ਬਣੇ। ਜੇਲ੍ਹ ਤੋਂ ਹੀ ਗੁਰਪ੍ਰੀਤ ਸਿੰਘ ਦੇ ਪਾਕਿਸਤਾਨ ਨਾਲ ਜੁੜੇ ਲੋਕਾਂ ਦੇ ਨਾਲ ਸੰਪਰਕ ਹੋਇਆ ਤੇ ਉਸ ਦੇ ਉੱਪਰ ਇਲਜ਼ਾਮ ਨੇ ਕਿ ਉਹ ਪਾਕਿਸਤਾਨ ਲਈ ਇੱਥੇ ਜਾਸੂਸੀ ਕਰਦਾ ਸੀ, ਜੋ ਇੰਪੋਰਟੈਂਟ ਇਨਫੋਰਮੇਸ਼ਨ ਸੀ ਉਹ ਉੱਥੇ ਸਾਂਝੀ ਕਰਦਾ ਸੀ। ਸੋ ਇੱਥੇ ਹੁਣ ਤਮਾਮ ਜਿਹੜੇ ਨੇ ਉਸਦੇ ਕਨੈਕਸ਼ਨ ਵੀ ਖੰਗਾਲੇ ਜਾ ਰਹੇ ਨੇ, ਕਿਸ ਤਰ੍ਹਾਂ ਦੇ ਨਾਲ ਇਹ ਕਨੈਕਸ਼ਨ ਉਸਦਾ ਪਾਕਿਸਤਾਨ ਦੇ ਨਾਲ ਬੈਠਿਆ, ਕੌਣ-ਕੌਣ ਲੋਕ ਉਹਨਾਂ ਦੇ ਸੰਪਰਕ ਵਿੱਚ ਆਇਆ, ਹੋਰ ਉਸਦੇ ਕਿਆ ਨਾਲ ਕੋਈ ਲੋਕ ਹੋਰ ਸਾਥੀ ਜੁੜੇ ਹੋਏ ਨੇ, ਇਹ ਸਭ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾਏਗੀ। ਸੋ ਪੰਜਾਬ ਪੁਲਿਸ ਦੇ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਨੇ ਇਸ ਨੂੰ ਗ੍ਰਿਫਤਾਰ ਕੀਤਾ ਹੈ। ਮਨਜੋਤ ਸਾਡੇ ਨਾਲ ਜੁੜੇ ਨੇ। ਮਨਜੋਤ, ਇਸ ਤੋਂ ਪਹਿਲਾਂ ਵੀ ਕਈ ਪੰਜਾਬ ਦੇ ਵਿੱਚੋਂ ਅਜਿਹੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਤੇ ਜਾਸੂਸੀ ਦੇ ਇਲਜ਼ਾਮ ਸਨ, ਹੁਣ ਇੱਥੇ ਸਾਬਕਾ ਫੌਜੀ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ।
ਆ ਬਿਲਕੁਲ ਤਰ੍ਹਾਂ ਦਾ, ਹਾਲਾਂਕਿ ਐਸਐਸਓਸੀ ਵੱਲੋਂ ਇਹ ਪੂਰੀ ਜਿਹੜੀ ਪ੍ਰਕਿਰਿਆ ਇਸ ਨੂੰ ਅੰਜਾਮ ਦਿੱਤਾ ਗਿਆ ਔਰ ਇਸ ਦੇ ਨਾਲ ਨਾਲ ਏਆਈਜੀ ਰਵਜੋਤ ਕੌਰ ਗਰੇਵਾਲ ਜਿਹੜੇ ਨੇ ਐਸਐਸਓਸੀ ਦੇ, ਤਾਂ ਹਾਲਾਂਕਿ ਇਸ ਦੇ ਉੱਤੇ ਮਾਮਲਾ ਵੀ ਜਿਹੜਾ ਐਸਏਐਸ ਨਗਰ ਦੇ ਵਿੱਚ ਦਰਜ ਹੋ ਗਿਆ ਮੋਹਾਲੀ ਚ। ਗੁਰਪ੍ਰੀਤ ਸਿੰਘ ਗੁਰੀ ਔਰ ਐਸ ਫੌਜੀ ਜਿਹੜਾ ਹੈ।
ਮਟਰ ਉੱਤਰ ਪ੍ਰਦੇਸ਼ ਮਮਦੋਟ ਦਾ ਰਹਿਣ ਵਾਲਾ, ਫਿਰੋਜ਼ਪੁਰ ਦਾ। ਔਰ ਇਹ ਜੇ ਜ਼ਿਕਰ ਕਰ ਲਈਏ ਤਾਂ ਹਾਲਾਂਕਿ ਕਈ ਅਜਿਹੇ ਪਹਿਲਾਂ ਵੀ ਜਿਹੜੀਆਂ ਇਨਫੋਰਮੇਸ਼ਨ ਮਿਲਦੀਆਂ ਨੇ ਔਰ ਕਈ ਮਾਮਲੇ ਵੀ ਦਰਜ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਸਾਬਕਾ ਫੌਜੀ ਹੋ ਗਏ ਜਾਂ ਫਿਰ ਸੋਸ਼ਲ ਮੀਡੀਆ ਇਨਫਲੂਐਂਸਰ ਜਿਹੜੇ ਨੇ ਉਹ ਪਾਕਿਸਤਾਨ ਦੇ ਨਾਲ ਮਿਲ ਕੇ ਆਈਐਸਆਈ ਨੂੰ ਆਪਣੀ ਇਨਫੋਰਮੇਸ਼ਨ ਸ਼ੇਅਰ ਕਰਦੇ ਨੇ।
ਜੀ
ਤਾਂ ਇਸ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਇਹ ਪੂਰਾ ਘਟਨਾਕ੍ਰਮ ਵਾਪਰਿਆ ਔਰ ਇਸ ਦੇ ਬਾਅਦ ਐਸਐਸ ਨਗਰ ਯਾਨੀ ਕਿ ਮੋਹਾਲੀ ਦੇ ਐਸੋਸੀਏਟ ਵਿੱਚ ਥਾਣੇ ਦੇ ਵਿੱਚ ਮਾਮਲਾ ਦਰਜ ਹੋਇਆ। ਤਾਂ ਗੁਰਪ੍ਰੀਤ ਸਿੰਘ ਜਿਹੜਾ ਉਹ ਤਮਾਮ ਇਨਫੋਰਮੇਸ਼ਨ ਜਿਹੜੀ ਹੈ ਉਹ ਪਾਕਿਸਤਾਨ ਪਾਰ ਤੋਂ ਦਿੰਦਾ ਸੀ ਔਰ ਨਾਲ ਦੀ ਨਾਲ ਇਸ ਦਾ ਪਿਛਲੇ ਦਿਨੀ ਜਿਹੜਾ ਕਨੈਕਸ਼ਨ ਹੈ ਉਹ ਵੀ ਨਾਰਕੋਟਿਕ ਸੈੱਲ ਦੇ ਨਾਲ ਹੀ ਮਿਲਿਆ ਔਰ ਐਨਸੀਬੀ ਨੇ ਵੀ ਇਸ ਤੇ ਕਾਰਵਾਈ ਕੀਤੀ ਸੀ। ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਕਿਲੋ ਜਿਹੜੀ ਹੈਰੋਇਨ ਹੈ ਉਹ ਵੀ ਇਸ ਦੀ ਕਬਜ਼ੇ ਦੇ ਵਿੱਚੋਂ ਬਰਾਮਦ ਹੋਈ ਸੀ। ਹਾਲਾਂਕਿ ਹੁਣ ਇਹ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਹੈਗਾ ਸੀ, ਜਿਸ ਤੋਂ ਬਾਅਦ ਇਹ ਪੂਰੀ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ ਔਰ ਪੁਲਿਸ ਨੂੰ ਜਿਹੜੀ ਇਹ ਗੁਪਤ ਸੂਚਨਾ ਮਿਲੀ ਸੀ ਕਿ ਇਹ ਆਈਐਸਆਈ ਦੇ ਨਾਲ ਜਿਹੜਾ ਹੈ ਉਹ ਸੰਪਰਕ ਦੇ ਵਿੱਚ ਹੈ। ਤਾਂ ਉਸ ਤੋਂ ਬਾਅਦ ਗੁਰਪ੍ਰੀਤ ਸਿੰਘ ਫੌਜੀ ਨੂੰ ਜਿਹੜਾ ਹੈ ਲਿਆਂਦਾ ਗਿਆ ਔਰ ਉਸ ਤੋਂ ਪੁੱਛਗਿੱਛ ਕੀਤੀ ਕਿ ਜਿਸ ਦੇ ਵਿੱਚ ਬਾਅਦ ਇਹ ਸਾਬਤ ਹੋਇਆ।
ਜੀ
ਹਾਲਾਂਕਿ ਹੁਣ ਜੇਕਰ ਐਫ ਆਈ ਆਰ ਦਾ ਜ਼ਿਕਰ ਕਰ ਲਈਏ ਤਾਂ ਚਾਰ ਜਿਹੜੀ ਛੇ ਦੋ ਹਜ਼ਾਰ ਚੌਵੀ ਨੂੰ ਪਹਿਲਾਂ ਵੀ ਇੱਕ ਐਫ ਆਈ ਆਰ ਦਰਜ ਹੋਈ ਸੀਗੀ ਔਰ ਉਸ ਦੇ ਤਹਿਤ ਵੀ ਕਾਰਵਾਈ ਜਿਹੜੀ ਕੀਤੀ ਉਹ ਵੀ ਅਫੀਸ਼ੀਅਲ ਸੀਕ੍ਰੇਟ ਜਿਹੜੇ ਨੇ ਉਹ ਸ਼ੇਅਰ ਕਰਦਾ ਸੀਗਾ। ਤਾਂ ਹਾਲਾਂਕਿ ਇੱਕ ਵੱਡੀ ਕਾਮਯਾਬੀ ਜਿਹੜੀ ਹੈ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਦੀ ਮੰਨੀ ਜਾ ਸਕਦੀ ਹੈ, ਜਿਸ ਦੇ ਤਹਿਤ ਇਹ ਮਾਮਲਾ ਜਿਹੜਾ ਉਹ ਦਰਜ ਹੋਇਆ।
ਹੂੰ
ਜੀ ਰਾਧਾ।
ਜੀ ਜੀ ਮਨਜੋਤ, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਯਕੀਨਨ ਇੱਥੇ ਹਾਲਾਂਕਿ ਨਸ਼ਿਆਂ ਦੇ ਮਾਮਲੇ ਵਿੱਚ ਉਹ ਪਹਿਲਾਂ ਹੀ ਜੇਲ੍ਹ ਵਿੱਚ ਸੀ ਬੰਦ, ਲੇਕਿਨ ਜਦੋਂ ਹੁਣ ਜਾਣਕਾਰੀ ਇਸ ਬਾਰੇ ਹੋਰ ਮਿਲੀ ਕਿ ਕਿਸ ਤਰ੍ਹਾਂ ਦੇ ਨਾਲ ਜੇਲ੍ਹ 'ਚ ਬੈਠਿਆਂ ਹੀ ਇਸ ਦੇ ਕਨੈਕਸ਼ਨ ਪਾਕਿਸਤਾਨ ਦੇ ਨਾਲ ਜਿਹੜੇ ਖੁਫੀਆ ਏਜੰਸੀਆਂ ਨੇ ਉਸ ਨਾਲ ਬਣੇ ਨੇ, ਉਸ ਤੋਂ ਬਾਅਦ ਉਸ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ।